ਸਭ ਤੋਂ ਪਹਿਲਾਂ ਤਾਂ ਮੈਂ ਰੱਬ ਦਾ ਧੰਨਵਾਦ ਕਰਾਂਗਾ ਤੇ ਨੰਬਰ 2 ਤੇ ਸ਼੍ਰੀ ਪਵਨ ਕੁਮਾਰ ਗੁਪਤਾ ਜੀ ਦਾ ਧੰਨਵਾਦ ਕਰਾਂਗਾ, ਜੋ ਐਡਾ ਵੱਡਾ ਮਤਲਬ ਜ਼ਿੰਮੇਵਾਰੀ ਸਾਨੂੰ ਦਿੱਤੀ ਹੈ। ਤਾਂ ਇਹ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ। ਪਹਿਲਾਂ ਵੀ ਅਸੀਂ ਇਮਾਨਦਾਰੀ ਨਾਲ ਕੰਮ ਕੀਤਾ ਹੈ। ਤਾਂ ਉਸ ਤੋਂ ਬਾਅਦ ਬੀਜੇਪੀ ਸਰਕਾਰ ਨੇ ਕਈ ਸਬਜ਼ ਬਾਗ ਦਿਖਾਏ, ਤਾਂ ਉਹਦੇ ਕਰਕੇ ਪਾਰਟੀ ਛੱਡ ਕੇ ਅਸੀਂ ਬੀਜੇਪੀ 'ਚ ਗਏ। ਪਰ ਬੀਜੇਪੀ ਦੇ ਵਿੱਚ ਜਾਣ ਤੋਂ ਬਾਅਦ ਪਤਾ ਲੱਗਿਆ ਕਿ ਉਹ ਕਿਸੇ ਹਿੰਦੂਤਵ ਦੀ ਕੋਈ ਲੜਾਈ ਨਹੀਂ ਲੜ ਰਹੇ, ਉਹ ਸਿਰਫ ਬਿਜ਼ਨਸਮੈਨਾਂ ਨੂੰ ਬਣਾਉਣ ਦੀ ਲੜਾਈ ਲੜ ਰਹੇ ਨੇ, ਮਤਲਬ ਤਕੜੇ ਪੂੰਜੀਪਤੀਆਂ ਦੀ। ਤੇ ਜੋ ਆਪਣੇ ਹਿੰਦੂ ਸ਼ਹੀਦ ਹੋਏ ਨੇ, 35,000 ਜਿਹੜੇ ਅੱਤਵਾਦ ਪੀੜਤ ਨੇ, ਜਾਂ ਜੰਮੂ ਕਸ਼ਮੀਰ ਦੇ ਵਿੱਚ ਜੋ ਹਿੰਦੂਆਂ ਨਾਲ ਅਤਿਆਚਾਰ ਹੋਇਆ, ਯੂਪੀ ਦੇ ਵਿੱਚ ਹੋਇਆ, ਇਸ ਟੌਪਿਕ ਤੇ ਤਾਂ ਉਹ ਗੱਲ ਕਰਨਾ ਹੀ ਨਹੀਂ ਚਾਹੁੰਦੇ। ਉਹ ਕਹਿੰਦੇ ਨੇ, ਕਹਿੰਦੇ ਇਹ ਟੌਪਿਕ ਸਾਡੇ ਕੋਲ ਛੇੜੋ ਨਾ, ਕਹਿੰਦੇ ਅਸੀਂ ਸਿਰਫ ਸਰਕਾਰ ਚਲਾਉਣੀ ਹੈ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈ। ਠੀਕ ਹੈ, ਜਦੋਂ ਇਹ ਸਿਸਟਮ ਸਾਨੂੰ ਪਤਾ ਲੱਗਿਆ ਤੇ ਅਸੀਂ ਬੈਕਅਪ ਕਰ ਲਿਆ। ਤੇ ਉਸ ਤੋਂ ਬਾਅਦ ਸਾਨੂੰ ਅਪਰੋਚ ਕੀਤਾ ਸਾਡੇ ਜਿਹੜੇ ਦੂਸਰੇ ਸਾਥੀ ਗਏ ਹੋਏ ਨੇ, ਤੇ ਅਸੀਂ ਫਿਰ ਬਾਲ ਠਾਕਰੇ ਆਪਣੇ ਯੋਗਰਾਜ ਸ਼ਰਮਾ ਜੀ ਕੋਲ ਚਲੇ ਗਏ। ਠੀਕ ਹੈ, ਹੁਣ ਜਦੋਂ ਦੇਖਿਆ ਕਿ ਰਾਜਨੀਤੀ ਵਿੱਚ ਇੰਨਾ ਉਥਲ-ਪੁਥਲ ਹੋ ਰਿਹਾ, ਕੋਈ ਹਿੰਦੂਤਵ ਦੀ ਸਹੀ ਗੱਲ ਨਹੀਂ ਕਰ ਰਿਹਾ, ਰਾਜਨੀਤੀ ਨਹੀਂ ਕਰ ਰਿਹਾ। ਸ੍ਰੀ ਪਵਨ ਕੁਮਾਰ ਗੁਪਤਾ ਜੀ ਸ਼ੁਰੂ ਤੋਂ ਇੱਕ ਮੁੱਦੇ ਨੂੰ ਲੈ ਕੇ ਚੱਲ ਰਹੇ ਸੀ 35,000 ਹਿੰਦੂਆਂ ਦੀ, ਜੋ ਕੈਪਟਨ ਅਮਰਿੰਦਰ ਸਿੰਘ ਨੂੰ ਮੰਗ ਪੱਤਰ ਦਿੱਤਾ ਸੀ 2006 ਦੇ ਵਿੱਚ, ਜੋ ਉਹਨਾਂ ਨੇ ਮਨਜ਼ੂਰ ਕੀਤਾ ਸੀ ਤੇ 781 ਕਰੋੜ ਦਾ ਪੈਕੇਜ ਜਾਰੀ ਕੀਤਾ ਸੀ। ਪਰ ਉਹਨਾਂ ਦੀ ਸਰਕਾਰ ਚਲੇ ਜਾਣ ਤੋਂ ਬਾਅਦ ਹੁਣ ਤੱਕ ਉਹ ਪੈਕੇਜ ਜਾਰੀ ਨਹੀਂ ਹੋਇਆ। ਉਹ ਜੋ ਪੈਕੇਜ ਦਾ ਫਾਈਲ ਹੈ, ਉਹ ਨਰਿੰਦਰ ਮੋਦੀ ਜੀ ਟੇਬਲ ਤੇ ਪਈ ਹੈ। ਉਹ ਜੇ ਇੰਨੇ ਹਿੰਦੂ ਹਿਤੈਸ਼ੀ ਹੁੰਦੇ ਤਾਂ ਉਹ ਪੈਕੇਜ ਰਿਲੀਜ਼ ਕਰਦੇ, ਪਰ ਦੂਜੇ ਵਰਗਾਂ ਨੂੰ ਤਾਂ ਦੇਈ ਜਾ ਰਹੇ ਨੇ, ਉਹ ਪੈਕੇਜ ਤੇ ਪੈਕੇਜ ਦੇਈ ਜਾ ਰਹੇ ਨੇ, ਪਰ ਜਿਹੜੇ ਹਿੰਦੂਤਵ ਵਾਲੇ ਨੇ ਉਹਨਾਂ ਨੂੰ ਬਿਲਕੁਲ ਪੁੱਛ ਨਹੀਂ ਕਰ ਰਹੇ, ਪੁਨਰ ਨਿਵਾਸ ਨਹੀਂ ਕਰਵਾ ਰਹੇ, ਜੋ ਜੰਮੂ ਕਸ਼ਮੀਰ ਤੋਂ ਉੱਜੜ ਕੇ ਆਏ ਸੀ 91 ਦੇ ਵਿੱਚ, 90 ਦੇ ਵਿੱਚ, ਜੋ ਅੱਤਵਾਦ ਪੀੜਤ ਨੇ, ਉਹਨਾਂ ਨੂੰ ਅਸਲੀ ਮਿਡਲ ਵਰਗ, ਜਨਰਲ ਵਰਗ ਦਿਖ ਨਹੀਂ ਰਿਹਾ, ਉਹਨਾਂ ਨੂੰ ਸਿਰਫ ਪੂੰਜੀਪਤੀ ਦਿਖ ਰਹੇ ਨੇ। ਉਹ ਕਿਸੇ ਹਿੰਦੂਤਵ ਨਾਲ ਰਿਲੇਟਡ ਨਹੀਂ ਹੈਗਾ। ਸ਼ਿਵ ਸੈਨਾ ਹਿੰਦੁਸਤਾਨ ਜੋ ਅਸਲੀ ਹੈ, ਉਹ ਹਿੰਦੂਤਵ ਦੀ ਪਾਰਟੀ ਹੈ, ਉਹ ਹਿੰਦੂਆਂ ਲਈ ਕੰਮ ਕਰਦੀ ਤੇ ਕੰਮ ਕਰਦੀ ਰਹੂਗੀ।
ਪਰ ਬਾਈ ਜੀ, ਭਾਜਪਾ ਹਿੰਦੂ ਵਿਰੋਧੀ ਦੀ ਗੱਲ ਕੀਤੀ, ਜੇ ਆਉਣ ਵਾਲੇ ਟਾਈਮ 27 ਦੇ ਵਿੱਚ ਗੁਪਤਾ ਜੀ ਦਾ ਸਮਝੌਤਾ ਭਾਜਪਾ ਨਾਲ ਹੋ ਜਾਂਦਾ ਤਾਂ ਸ਼ਿਵ ਸੈਨਾ ਹਿੰਦੁਸਤਾਨ ਨਾਲ ਖੜੋਗੇ ਤਾਂ ਵੀ?
ਨਹੀਂ ਜੀ।
ਜੀ।
ਮੈਂ ਕੱਟੜ ਹਿੰਦੂਵਾਦ ਤੇ ਚੱਲਦਾ ਜੀ, ਕਿਉਂਕਿ ਉਹ ਹਿੰਦੂਵਾਦੀ ਦੇ ਖਿਲਾਫ ਨੇ ਜੀ। ਉਹ ਮਤਲਬ ਅੱਡ ਹੋ ਜਾਵਾਂਗੇ ਜੀ।
ਅੱਡ ਹੋ ਜਾਓਗੇ? ਜੀ, ਤੇ ਜੇ ਆਉਣ ਵਾਲੇ ਟਾਈਮ 27 ਤੁਹਾਨੂੰ ਟਿਕਟ ਦਾ ਅਨਾਉਂਸ ਕਰਦੇ ਆ ਗੁਪਤਾ ਜੀ, ਤਾਂ ਲੜੋਗੇ?
ਲੜਾਂਗੇ ਜੀ, ਲੜਾਂਗੇ, ਕਿਉਂਕਿ
ਅੱਜ ਤੱਕ ਹਿੰਦੂ ਸਨਾਤਨ ਦੇ ਪ੍ਰਤੀ ਕਿੰਨੀਆਂ ਕੁ ਉਪਲਬਧੀਆਂ ਰਹੀਆਂ ਤੁਹਾਡੀਆਂ?
ਉਪਲਬਧੀਆਂ ਰਹੀਆਂ ਨੇ ਜੀ, ਜਿਵੇਂ ਆਪਣਾ ਗੁਰੂ ਨਾਨਕ ਨਗਰ ਦੇ ਵਿੱਚ ਇੱਕ ਮੰਦਿਰ ਦੇ ਉੱਤੇ ਆਪਣੇ ਹਿੰਦੂ ਬੰਦੇ ਨੇ ਮਤਲਬ ਤੋੜ ਭੰਨ ਕੀਤੀ ਸੀ ਜੀ 2018 ਦੇ ਵਿੱਚ। ਅਸੀਂ ਜਾ ਕੇ ਉਹ ਮੰਦਿਰ ਦੇ ਉੱਤੇ ਮਤਲਬ ਜਿਹੜਾ ਉਹ ਲੜਾਈ ਕਰ ਰਿਹਾ ਸੀ, ਤੋੜ ਭੰਨ ਕਰ ਰਿਹਾ ਸੀ, ਉਹ ਤੇ ਕਾਰਵਾਈ ਕੀਤੀ ਜਾ ਕੇ ਜੀ ਅਸੀਂ ਨੇ। ਤੇ ਇਨਸਟੈਂਟ ਮਤਲਬ ਬੰਦੇ ਤੋਂ ਮਾਫੀ ਮੰਗਾਈ ਕਿ ਕਿਸੇ ਵੀ ਮੰਦਿਰ ਦੀ ਤੋੜ ਭੰਨ ਨਹੀਂ ਹੋਣੀ ਚਾਹੀਦੀ। ਤੁਸੀਂ ਪੁੱਛ ਸਕਦੇ ਹੋ, ਸ੍ਰੀ ਰਾਮ ਮੰਦਿਰ ਹੈ ਜੀ ਗੁਰੂ ਨਾਨਕ ਨਗਰ ਦੇ ਵਿੱਚ 16 ਨੰਬਰ ਗਲੀ ਵਿੱਚ, ਤੇ ਜਿੱਥੇ ਜਿੱਥੇ ਵੀ ਕੋਈ ਅਤਿਆਚਾਰ ਹੋਇਆ ਉੱਥੇ ਅਸੀਂ ਪਹੁੰਚੇ ਹਾਂ। ਸਾਡਾ ਰਿਕਾਰਡ ਸਾਡਾ ਸਾਰੇ ਪ੍ਰੋਫਾਈਲ ਵਿੱਚ ਪਿਆ ਜੀ।
ਸਰ, 29 ਅਪ੍ਰੈਲ ਨੂੰ ਤੁਸੀਂ ਨਜ਼ਰ ਨਹੀਂ ਆਏ।
ਨਹੀਂ ਜੀ, ਮੈਂ ਉਸ ਟਾਈਮ ਛੱਡ ਚੁੱਕਿਆ ਸੀ ਨਹੀਂ ਸਿਸਟਮ ਦੇ ਵਿੱਚ ਮੈਂ।
ਸਰ, ਤੁਸੀਂ ਐਜ਼ ਅ ਹਿੰਦੂ ਦੀ ਗੱਲ ਕੀਤੀ।
ਹਾਂਜੀ।
29 ਅਪ੍ਰੈਲ ਦੇ ਕਾਂਡ ਦੇ ਵਿੱਚ ਤੁਸੀਂ ਨਜ਼ਰ ਨਹੀਂ।
ਨਹੀਂ ਜੀ, ਸਾਡੇ ਕੋਲ ਹੈ ਨਾ ਸੀ, 29 ਅਪ੍ਰੈਲ ਦਾ ਜਿਹੜਾ ਹੈਗਾ ਸੀ, ਉਹ ਹਰੀਸ਼ ਸਿੰਗਲਾ ਜੀ ਦਾ ਸੀ। ਹਰੀਸ਼ ਸਿੰਗਲਾ ਜੀ ਨਾਲ
ਨਾਟ, ਇਹ ਮੈਂ ਹਿੰਦੂ ਤੱਤਵ ਦੀ ਗੱਲ 29 ਅਪ੍ਰੈਲ ਨੂੰ ਜਿਹੜਾ ਕਾਂਡ ਹੋਇਆ ਸੀ, ਉਸ ਦੇ ਵਿੱਚ ਤੁਸੀਂ ਹਿੰਦੂ ਤੱਤਵ ਦੇ ਨਾਤੇ, ਐਜ਼ ਅ ਸਨਾਤਨ ਦੇ ਨਾਤੇ ਤੁਸੀਂ ਉੱਥੇ ਨਜ਼ਰ ਨਹੀਂ ਆਏ।
ਹਾਂਜੀ। ਕਿਹੜੀ ਜਗ੍ਹਾ ਤੇ ਜੀ?
ਮੰਦਰ ਕਾਲੀ ਮਾਤਾ।
ਉਹ ਉਸ ਟਾਈਮ ਦੇ ਵਿੱਚ ਨਹੀਂ ਜੀ, ਉਹ ਮੈਟਰ ਇਹ ਸੀ ਕਿ ਉਹਨਾਂ ਨੇ ਖਾਲਿਸਤਾਨ ਦਾ ਪੁਤਲਾ ਫੂਕਣਾ ਸੀ, ਜਿਹਦੇ ਨਾਲ ਸਾਡਾ ਕੋਈ ਮੈਟਰ ਨਹੀਂ ਹੈਗਾ ਸੀ ਉਸ ਟਾਈਮ ਜੀ, ਨਾ ਕੋਈ ਐਸਾ ਮੁੱਦਾ ਸੀ।
ਹਰੀਸ਼ ਸਿੰਗਲਾ ਮੈਟਰ ਨਹੀਂ
ਤੇ ਸਾਨੂੰ ਹਾਈ ਕਮਾਂਡ ਵੱਲੋਂ ਆਰਡਰ ਸੀ ਕਿ ਤੁਸੀਂ ਇਸ ਵਿੱਚ ਨਹੀਂ ਜਾਣਾ। ਉੱਪਰੋਂ ਊਧਵ ਠਾਕਰੇ ਵੱਲੋਂ ਸ਼ਾਮਲ ਸੀ ਤੇ ਸਾਨੂੰ ਮਤਲਬ ਜੋ ਉਹ ਕੀਤਾ ਗਿਆ ਸੀ ਕਿ ਤੁਸੀਂ ਨਾਲ ਨਹੀਂ ਖੜਨਾ ਹੈਗਾ।
ਪਾਰਟੀ ਚ
ਉਹ ਤੁਸੀਂ ਪੁੱਛ ਸਕਦੇ ਹੋ, ਉਹ ਜਿਹੜੇ ਲੈਟਰ ਨੇ ਉੱਥੋਂ ਹਾਈ ਕਮਾਂਡ ਵੱਲੋਂ ਐਸਐਸਪੀ ਨੂੰ ਆਏ ਹੋਏ ਨੇ, ਡੀਜੀਪੀ ਨੂੰ ਆਏ ਹੋਏ ਨੇ, ਸਭ ਨੂੰ ਆਏ ਹੋਏ ਨੇ। ਉਹਦੇ ਵਿੱਚ ਸਾਨੂੰ ਰੋਕਿਆ ਗਿਆ ਸੀ।
ਠੀਕ ਹੈ ਜੀ।
ਹਾਂਜੀ।